ਸਰਕਾਰ ਦੀ ਵੱਡੀ ਸਰਗਰਮੀ ਅੱਜ ਹੋਰ ਵੇਖਣ ਨੂੰ ਮਿਲੀ। ਪੰਜ ਮੰਤਰੀਆਂ ਦੀ ਉਹ ਬਣਾਈ ਗਈ ਨਵੀਂ ਕਮੇਟੀ ਤੇ ਮੁੱਖ ਮੰਤਰੀ ਸਾਹਿਬ ਖੁਦ ਉਹ ਬੈਠਦੇ ਨੇ, ਅਗਵਾਈ ਕਰਦੇ ਨੇ। ਸਾਰੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਗਿਆ, ਵੱਡੇ ਅਫਸਰਾਂ ਨੂੰ, ਜ਼ਿਲ੍ਹਿਆਂ ਦੇ ਮੁਖੀਆਂ ਨੂੰ, ਕਮਿਸ਼ਨਰਾਂ ਨੂੰ ਉੱਥੇ ਬਿਠਾ ਕੇ ਦੱਸ ਦਿੱਤਾ ਗਿਆ ਕਿ ਕਿਵੇਂ ਕੰਮ ਕਰਨਾ ਹੈ। ਅੱਜ ਵਾਲੀ ਜਿਹੜੀ ਬੈਠਕ ਹੈ, ਇਸ ਨੂੰ ਲੈ ਕੇ ਸਰਕਾਰ ਦੇ ਦਾਅਵੇ ਤੇ ਬਹੁਤ ਵੱਡੇ ਹੈ, ਪਰ ਜਦੋਂ ਦਾਅਵੇ ਜ਼ਮੀਨੀ ਪੱਧਰ ਉੱਤੇ ਅਮਲ 'ਚ ਆਉਣੇ ਹੈ, ਉਹ ਸੰਭਵ ਹੈ ਕਿ ਨਹੀਂ ਅੱਜ ਦੀ ਘੜੀ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਦੇ 36 ਮਹੀਨੇ ਤੇ ਨਿਕਲ ਗਿਆ ਹੈ। ਸਰਕਾਰ ਨੂੰ ਲੱਗਦਾ ਕਿ ਦੋ ਮਸਲਿਆਂ ਦੇ ਵਿੱਚ ਅਸੀਂ ਲੋਕਾਂ ਦਾ ਦਿਲ ਜਿੱਤ ਲਈਏ, ਇੱਕ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਤੇ ਇੱਕ ਨਸ਼ਿਆਂ ਦੇ ਮਸਲੇ ਦੇ ਵਿੱਚ। ਦੋਨੇ ਬਹੁਤ ਵੱਡੇ ਕੋਹੜ ਨੇ, ਬੁਰਾਈਆਂ ਨੇ। ਇਹਨਾਂ ਨੂੰ ਦੂਰ ਕਰਨ ਵਾਸਤੇ ਜਨਤਾ ਦਾ ਹੀ ਸਹਿਯੋਗ ਲੈਣਾ ਪੈਣਾ ਹੈਗਾ। ਹੁਣ ਜਨਤਾ ਨੇ, ਇਹਨਾਂ ਨੇ ਆਪ ਹੀ ਮੁਹਾਰੇ ਲੋਕਾਂ ਨੇ ਸਹਿਯੋਗ ਦੇਣ ਦੀ ਕੋਸ਼ਿਸ਼ ਕੀਤੀ, ਉਦੋਂ ਸਰਕਾਰ ਸੁੱਤੀ ਰਹੀ ਹੈਗੀ। ਜਦੋਂ ਲੋਕਾਂ ਨੇ ਆਪ ਹੀ ਪਿੰਡ ਲੈਵਲ ਤੇ ਕਮੇਟੀਆਂ ਬਣਾ ਲਈਆਂ ਸੀ, ਉਦੋਂ ਲੋਕਾਂ ਦੇ ਜਿਹੜੀਆਂ ਕਮੇਟੀਆਂ ਦੇ ਮੈਂਬਰ ਉਹਨਾਂ ਦੇ ਕਤਲ ਹੋਏ ਤੇ ਸਰਕਾਰ ਚੁੱਪ ਕਰਕੇ ਬੈਠੀ ਰਹੀ। ਹੁਣ ਦਿੱਲੀ ਹਾਰਨ ਤੋਂ ਬਾਅਦ ਪੰਜਾਬ ਸਰਕਾਰ ਨੂੰ ਅਕਲ ਆਈ ਹੈ ਜਾਂ ਅਕਲ ਨੂੰ ਸਰਕਾਰ ਨੇ ਹੱਥ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਇਸੇ ਕਰਕੇ ਤੇ ਭ੍ਰਿਸ਼ਟਾਚਾਰ ਦੇ ਮਸਲੇ 'ਚ ਇਹਨਾਂ ਨੇ ਮੁਹਿੰਮ ਤੇਜ਼ ਕਰਤੀ ਆ। ਹੁਣ ਨਸ਼ਿਆਂ ਦੇ ਮਸਲੇ ਦੇ ਵਿੱਚ ਆ, ਕਿਉਂਕਿ ਇਹਨਾਂ ਨੇ ਸਰਕਾਰ ਕੋਈ ਇੱਕੋ ਟਰਨਿੰਗ ਪੁਆਇੰਟ ਜਿਹਨੂੰ ਕਹਿੰਦੇ ਆਪਾਂ ਕਿ 1000 ਰੁਪਈਆ ਦੇ ਕੇ ਸਰਕਾਰ ਨੂੰ ਲੈ ਕੇ 1000 ਰੁਪਈਆ ਦੇ ਕੇ ਅਸੀਂ ਸਰਕਾਰ ਦੁਬਾਰਾ ਬਣ ਜੂਗੀ, ਪਰ ਇੱਦਾਂ ਨਹੀਂ ਹੁੰਦਾ। ਲੋਕਾਂ ਨੂੰ, ਮਾਵਾਂ ਨੂੰ ਪਤਾ ਹੈ ਕਿ ਸਾਡੇ ਪੁੱਤ ਨਸ਼ਿਆਂ ਨੇ ਮਰ ਰਹੇ। ਜੇ ਘਰ ਪੁੱਤ ਹੀ ਨਹੀਂ ਰਿਹਾ ਤੇ ਮਾਂ ਨੇ 1000 ਰੁਪਈਆ ਫੂਕਣਾ ਹੈਗਾ। ਜੇ ਕਿਸੇ ਧੀ ਦਾ ਸੁਹਾਗ ਹੀ ਉਜੜ ਗਿਆ ਨਸ਼ਿਆਂ ਦੇ ਨਾਲ ਤੇ ਉਹਦੇ ਵਾਸਤੇ 1000 ਰੁਪਈਆ ਕੀ ਮੈਟਰ ਕਰਦਾ? ਜਾਂ ਕਿਸੇ ਭੈਣ ਦਾ ਭਰਾ ਹੀ ਵਿਛੜ ਗਿਆ ਤੇ ਉਹਨੇ 1000 ਰੁਪਈਆ ਕੀ ਕਰਨਾ ਹੈਗਾ? ਉਹ ਤਾਂ ਭੁਆ ਕੇ ਸਰਕਾਰ ਦੇ ਮੂੰਹ ਤੇ ਮਾਰੂਗੀ ਨਾ। ਜਾਂ ਜਿਨ੍ਹਾਂ ਦਾ ਇਕਲੌਤਾ ਚਿਰਾਗ ਹੀ ਨਸ਼ਿਆਂ ਨਾਲ ਬੁੱਝ ਗਿਆ ਹੈਗਾ ਤੇ ਉਹਨਾਂ ਨੇ ਉਹੋ ਜਿਹੇ 1000 ਦੇ ਤੋਂ ਉਹਨਾਂ ਨੇ ਕੀ ਕਰਨਾ, ਵੀ ਉਹ ਕਹਿੰਦੇ ਅਸੀਂ ਇਹੋ ਜਿਹੇ 1000 ਰੁਪਈਏ ਨੂੰ ਸਿਰ 'ਚ ਮਾਰਨਾ ਹੈਗਾ। ਹੁਣ ਸਰਕਾਰ ਨੂੰ ਫੀਡਬੈਕ ਆ ਰਹੀ ਹੈ। ਹੁਣ ਸਵਾਲ ਹੈ ਕਿ ਚਲੋ 36 ਮਹੀਨੇ ਨਿਕਲ ਗਏ, ਹਲੇ ਵੀ ਇਹਨਾਂ ਕੋਲ 20-22 ਮਹੀਨੇ ਬਾਕੀ ਬਚੇ ਨੇ। ਹੁਣ ਇਸੇ ਕਰਕੇ ਸਰਕਾਰ ਨੇ ਆਪਣੀ ਮੁਹਿੰਮ ਤੇਜ਼ ਕੀਤੀ। ਹਾਲਾਂਕਿ ਜਿਹੜੀ ਮੰਤਰੀਆਂ ਦੀ ਪੰਜ ਮੈਂਬਰੀ ਕਮੇਟੀ ਬਣੀ, ਉਹ ਮਾਇਨੇ ਨਹੀਂ ਰੱਖਦੀ ਹੈਗੀ, ਕਿਉਂਕਿ ਤੁਹਾਡੇ ਕੋਲ ਜਿਹੜੀ ਡਿਪਾਰਟਮੈਂਟ ਆ ਪੁਲਿਸ, ਉਹ ਝੱਗ ਮਾਰਦਾ ਹੈਗਾ, ਉਹਦਾ ਕੰਮ ਨਹੀਂ ਹੈਗਾ। ਜੇ SHO ਆਪਣੇ ਇਲਾਕੇ 'ਚ ਨਸ਼ੇੜੀ ਨਹੀਂ ਫੜਦੇ ਹੈਗੇ, ਨਸ਼ੇੜੀ ਨਹੀਂ ਜਿਹੜਾ ਨਸ਼ਾ ਵੇਚਣ ਵਾਲੇ, ਤੇ ਉਹਨੂੰ SHO ਹਟਾਓ ਨਾ। ਇੱਥੇ ਤੇ ਪੰਜਾਂ ਮੰਤਰੀਆਂ 'ਚੋਂ ਇੱਕ ਉਹ ਮੰਤਰੀ ਸੀ ਜਿਹਦੇ ਆਪਣੇ ਹਲਕੇ 'ਚ ਸ਼ਰਾਬ ਪੀ ਕੇ ਬੰਦੇ ਮਰ ਗਏ ਸੀ, ਉਹਨਾਂ ਨੇ ਕੀ ਉਦੋਂ ਕਰ ਲਿਆ ਕੁਛ ਨਾ? ਠੀਕ ਹੈ। ਹੁਣ ਇਹ ਹੈ ਕਿ ਸਭ ਤੋਂ ਵੱਡਾ ਇਹ ਸਵਾਲ ਆ ਗਿਆ ਕਿ ਹੁਣ ਚਲੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲੱਗੇ ਨੇ, ਉਹਨਾਂ ਨੇ ਅੱਜ ਸਾਰੇ SSP, ਸਾਰੇ DC, division commissioner, police commissioner ਤੇ DIG, IG ਬੁਲਾਏ ਹੈਗੇ ਨੇ, ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਹੈਗੀਆਂ ਨੇ। ਹੁਣ ਇਹਨਾਂ ਨੇ ਜਿਹੜਾ ਇਹ ਸਭ ਤੋਂ ਵੱਡੀ ਗੱਲ ਹੈ ਕਿ ਘਰ ਢਾਉਣਾ ਵੀ ਕਾਨੂੰਨੀ ਪੁਲਿਸ ਅਦਾਲਤਾਂ ਨਹੀਂ ਹੈਗੀਆਂ, ਜਿਹੜਾ ਦੋਸ਼ੀ ਫੜਿਆ ਜਾਂਦਾ ਉਹ ਅਦਾਲਤਾਂ ਦੇਖਣ। ਹਾਲਾਂਕਿ ਬੁਲਡੋਜ਼ਰ ਮਸਲੇ ਦੇ ਵਿੱਚ ਸੁਪਰੀਮ ਕੋਰਟ ਨੇ ਯੂਪੀ ਸਰਕਾਰ ਨੂੰ ਵੀ ਝਾੜ ਝੰਬ ਕੀਤੀ। ਹੁਣ ਜਿਹੜਾ ਬੁਲਡੋਜ਼ਰ ਢਾਉਣ ਤੋਂ ਪਹਿਲਾਂ ਜਿਹੜਾ ਤੁਸੀਂ ਉਹਨਾਂ ਦੀਆਂ ਜਿਹੜੀਆਂ ਇਹ ਸਬਸਿਡੀਆਂ ਬੰਦ ਕਰ ਲਏ, ਸਰਕਾਰੀ ਸਹੂਲਤਾਂ, ਉਹ ਇੱਕ ਬਹੁਤ ਵੱਡਾ ਲੈਸਨ ਆ।
ਹੁਣ ਕਿਸੇ ਦਾ ਘਰ ਢਾਹ ਦੇਣਾ, ਹਾਲਾਂਕਿ ਠੀਕ ਹੈ ਕਿ ਜਿਨ੍ਹਾਂ ਦੇ ਘਰ ਨਸ਼ਾ ਜਿਹੜਾ ਵੇਚ ਰਹੇ ਉਹਨੂੰ ਦਿਨ ਦੀ ਬਹੁਤ ਕਮਾਈ ਹੋਊਗੀ, ਉਹਨੇ ਬੁਢਾਪਾ ਪੈਨਸ਼ਨ ਜਾਂ ਹੋਰ ਆਟਾ ਦਾਲ ਜਾਂ ਬਿਜਲੀ ਉਹਨਾਂ ਵਾਸਤੇ ਮਾਇਨੇ ਨਹੀਂ ਰੱਖਦਾ, ਜਿਹੜੇ ਰੋਜ਼ ਦਾ 20-25 ਹਜ਼ਾਰ ਰੁਪਈਆ ਨਸ਼ਾ ਵੇਚ ਕੇ ਕਮਾਉਂਦੇ ਹੋਣਗੇ। ਪਰ ਘਰ ਢਾਉਣਾ ਇਹ ਕਾਨੂੰਨ ਤੋਂ ਸਟੇਟ ਉੱਪਰ ਨਹੀਂ ਹੈਗਾ ਨਾ। ਚਲੋ ਇਹ ਸਬਕ ਦਿੰਦੇ, ਹਾਲਾਂਕਿ ਕਿੰਨੇ ਕੁ ਲੋਕਾਂ ਦੇ ਘਰ ਢਾਉਣਗੇ, 5-7 ਦਾ ਢਾਹ ਲੈਣਗੇ, ਉਹ ਇੱਕ ਸਬਕ ਹੀ ਹੁੰਦਾ।
ਪਰ ਇਹ ਬੁਲਡੋਜ਼ਰ ਵਾਲੀ ਕਾਰਵਾਈ ਤੇ ਇੱਕ ਆਮ ਲੋਕਾਂ 'ਚ ਚਰਚਾ ਇਹ ਵੀ ਹੈ ਕਿ ਕੀ ਉਹਨਾਂ ਪੁਲਿਸ ਅਫਸਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲੇਗਾ ਜਿਨ੍ਹਾਂ ਦੀ ਮਿਲੀ ਭੁਗਤ ਰਹੀ ਹੈ?
ਕਿਉਂਕਿ ਅਸਲ ਦੇ ਵਿੱਚ ਸੰਦੀਪ, ਜਿਹੜਾ ਦੇਸ਼ ਦੇ ਵਿੱਚ ਕਾਨੂੰਨ ਉਹ ਹੈ ਹੀ ਆਮ ਲੋਕਾਂ ਵਾਸਤੇ, ਖਾਸ ਲੋਕਾਂ ਵਾਸਤੇ ਨਹੀਂ ਹੈ, ਗਰੀਬਾਂ ਵਾਸਤੇ। ਗਰੀਬ ਦੇ ਜਿਹਦਾ ਘਰ ਕੁੱਲੀ ਢਾਹ ਤੀ ਹੈਗੀ, ਉਹ ਚੀਕਾਂ ਰੋਂਦਾ ਰਹੂਗਾ, 2 ਦਿਨ ਖਪਦਾ, ਨਿਆਣੇ ਸੜਕਾਂ 'ਤੇ ਆ ਜਾਣਗੇ, ਉਹ ਸੜਕਾਂ 'ਤੇ ਕਿਸੇ ਭੈਣ ਭਰਾ ਘਰ ਜਾ ਕੇ ਰਹਿ ਲੈਣਗੇ, ਫਿਰ ਘਰ ਪਾ ਲੈਣਗੇ, ਦਿਹਾੜੀ ਦਾ ਪਾ ਲੈਣਗੇ। ਕਿਸੇ ਅਮੀਰ ਦੇ ਨਹੀਂ ਕਿਸੇ ਨਾਲ। ਬਹੁਤ ਸਾਰੇ ਇੱਥੇ ਪੋਲੀਟੀਸ਼ਨ ਨੇ ਅੱਜ ਵੀ ਜਿਹੜੇ ਆਪਣੇ ਹਲਕੇ 'ਚ ਨਸ਼ਾ ਵਿਕਾਉਂਦੇ ਹੈਗੇ ਨੇ, ਨਸ਼ਾ ਦੇ ਤਸਕਰਾਂ ਨਾਲ ਮਿਲੇ ਹੋਏ ਨੇ, ਉਹਨਾਂ ਦੇ ਘਰ ਨਹੀਂ ਨਾ ਢੱਠਣਗੇ, ਪੁਲਿਸ ਅਫਸਰਾਂ ਦੇ ਘਰ ਨਹੀਂ ਨਾ ਢੱਠਣਗੇ, ਕਿਉਂਕਿ ਉਹਦੇ ਕੋਲ ਕੋਈ ਡੰਡਾ ਹੈਗਾ। ਗਰੀਬ ਕੋਲ ਡੰਡਾ ਨਹੀਂ ਹੈ, ਗਰੀਬ ਕੋਲ ਨਾ ਜੈਕਾ ਨਾ ਚੈੱਕਾ। ਪਰ ਠੀਕ ਹੈ, ਚਲੋ ਲੋਕ ਸ਼ਾਇਦ ਇਸ ਮਸਲੇ ਵਿੱਚ ਖੜ੍ਹੇ ਹੋਣ ਵੀ ਘਰ ਢਾਉਣਾ, ਲੋਕ ਵੀ ਸਮਾਜ ਦੇ ਵਿੱਚ ਦੋ ਤਰ੍ਹਾਂ ਦੇ, ਕਈ ਕਹਿੰਦੇ ਚੰਗੇ, ਕਈ ਕਹਿੰਦੇ ਮਾੜੇ। ਪਰ ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਨਸ਼ੇ ਦੇ ਤਸਕਰਾਂ ਨੂੰ ਵਾਰਨ ਕੀਤਾ ਹੈਗਾ, ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਜਾਂ ਨਸ਼ੇ ਦਾ ਕਾਰੋਬਾਰ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਹੋਣਾ ਹੀ ਇਹ ਚਾਹੀਦਾ, ਜਿਹੜੇ ਇੱਦਾਂ ਦੇ ਜਿਹੜੇ ਗੈਰ ਸਮਾਜਿਕ ਅਨਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਇਹੋ ਜਿਹੀ ਹੋਣੀ ਚਾਹੀਦੀ ਹੈ। ਅਤੇ ਹੁਣ ਇੱਕ ਦੇਖੋ, ਉਹਨਾਂ ਨੇ ਕਿਹਾ ਕਿ ਜਾਂ ਤਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਜਿਹੜੇ ਨਸ਼ੇ ਦੇ ਤਸਕਰ ਨੇ। ਦੂਜੀ ਗੱਲ ਕਿ ਜਿਹੜੀਆਂ ਇਹਨਾਂ ਨੂੰ ਸਹੂਲਤਾਂ ਮਿਲਦੀਆਂ, ਜੇ ਤਾਂ ਉਹਨਾਂ ਦੇ ਘਰ ਬਿਜਲੀ ਪਾਣੀ ਫ੍ਰੀ ਹੈਗਾ ਉਹਨੂੰ ਬੰਦ ਕਰ ਦੇਣਾ ਚਾਹੀਦਾ ਹੈਗਾ। ਜੇ ਉਹ ਆਟਾ ਦਾਲ ਰਾਸ਼ਨ ਰੂਸ਼ਨ ਉਹ ਬੰਦ ਕਰਨਾ ਚਾਹੀਦਾ। ਜੇ ਕੋਈ ਜ਼ਿਮੀਂਦਾਰ ਹੈਗਾ ਉਹਦੀ ਟਿਊਬਵੈੱਲ ਕਨੈਕਸ਼ਨ ਆ, ਉਹਦੀ ਘਰ ਦੀ ਬੱਤੀ ਵੀ ਅਤੇ ਬੰਬੀਆਂ ਦੀ ਬੱਤੀ ਵੀ ਬੰਦ ਕਰ ਦੇਣੀ ਚਾਹੀਦੀ। ਇੱਕ ਸਬਕ ਆ। ਔਰ ਲਾਜ਼ਮੀ ਤੌਰ 'ਤੇ ਇਹੋ ਜਿਹੇ ਲੋਕਾਂ ਦੇ ਪਿੰਡ ਦੇ ਵਿੱਚ ਸਰਕਾਰ ਨੂੰ ਪੋਸਟਰ ਲਾਉਣੇ ਚਾਹੀਦੇ ਨੇ। ਜਦੋਂ ਤੁਸੀਂ ਸਮਾਜ ਦੇ ਵਿੱਚ ਇਹੋ ਜਿਹੇ ਲੋਕਾਂ ਦੇ ਪਿੰਡ ਦੇ ਵਿੱਚ ਸਾਂਝੇ ਥਾਂ 'ਤੇ ਪੋਸਟਰ ਲਾਓਗੇ, ਥਾਣੇ ਪੋਸਟਰ ਲਾਓਗੇ, ਇਹ 10 ਨੰਬਰ ਹੀ ਹੈ, ਥਾਣੇ ਦੇ ਵਿੱਚ 10 ਨੰਬਰ ਹੀ ਅੱਜ ਵੀ ਨਾ, ਇਹਨਾਂ ਦੇ ਵੀ ਤਾਂ ਬਾਹਰ ਸਰਕਾਰ ਨੂੰ ਬੋਰਡ ਲਾਉਣੇ ਚਾਹੀਦੇ ਹੈਗੇ ਨੇ। ਹੁਣ ਜਿਹੜਾ ਇਹ ਸਰਕਾਰ ਵੱਲੋਂ ਯਤਨ ਚੰਗਾ, ਇਹ ਮਤਲਬ ਦੇਰ ਆਏ ਦਰੁਸਤ ਆਏ। ਇਹ ਹਾਲਾਂਕਿ ਪਹਿਲਾਂ ਇਹਨਾਂ ਨੇ ਕਿਹਾ ਸੀ ਅਸੀਂ 24 ਘੰਟੇ 'ਚ ਕਰਦਾ ਇਹ ਕਰ ਦਾਂਗੇ, 24 ਘੰਟੇ 'ਚ ਤਾਂ ਹੋਇਆ ਨਹੀਂ, 36 ਮਹੀਨੇ ਨਿਕਲ ਗਏ, ਹੁਣ 3 ਮਹੀਨੇ ਦੀ ਸਰਕਾਰ ਨੇ ਟਾਈਮ ਬਾਉਂਡ ਕੀਤਾ ਹੈਗਾ। ਦੇਖੋ, ਜਿੰਨਾ ਵੀ ਨਸ਼ਾ ਰੁਕਦਾ ਹੈਗਾ, ਜਿੰਨੀ ਵੀ ਚੇਨ ਟੁੱਟਦੀ ਹੈਗੀ ਆ, ਚੰਗੀ ਗੱਲ, ਉਹਦੇ ਨਾਲ ਲੋਕਾਂ ਦੀ ਜਵਾਨੀ ਬਚ ਜੂਗੀ। ਹੁਣ ਇਹ ਕਹਿੰਦੇ ਕਿ ਅਸੀਂ ਇੰਨੇ ਕੁ ਕਰੋੜ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਅਟੈਚ ਕੀਤੀਆਂ, ਹਾਲਾਂਕਿ ਉਹ ਹਾਈ ਕੋਰਟ ਦੇ ਡੰਡੇ ਤੋਂ ਬਾਅਦ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਹੈ, ਸਰਕਾਰ ਦਾ ਇਹਦੇ 'ਚ ਕੋਈ ਰੋਲ ਨਹੀਂ ਆ, ਪਰ ਫਿਰ ਵੀ ਚਲੋ ਆਪਾਂ ਮੰਨ ਕੇ ਤੇ ਸਰਕਾਰ ਦੀ ਜਾਂ ਨੀਅਤ ਚੰਗੀ ਆ ਕਿ ਹਾਈ ਕੋਰਟ ਦੇ ਜਿਹੜੇ ਆਰਡਰ ਨੇ ਉਹਨੂੰ ਇੰਪਲੀਮੈਂਟ ਕਰਨਾ ਪੈਣਾ। ਹੁਣ ਦੂਜੀ ਗੱਲ ਇਹਨਾਂ ਨੇ ਕਹਿੰਦੇ ਕਿ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਜਿਹੜੇ ਨਸ਼ੇ ਦੇ ਵੱਡੇ ਤਸਕਰ ਨੇ, ਉਹਨਾਂ ਨੂੰ ਫੜ ਲਿਆ ਹੈਗਾ। ਪੰਜਾਬ ਦੀ ਜੇਲ੍ਹਾਂ ਦੀ ਇੰਨੀ ਕਪੈਸਿਟੀ ਨਹੀਂ ਹੈਗੀ ਜਿੰਨੀ ਇਹਨਾਂ ਨੇ ਕਿਹਾ ਕਿ ਅਸੀਂ ਫੜ ਲਿਆ ਹੈਗੇ ਨੇ। ਪਰ ਦੂਜਾ ਇਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਜਿਹੜੇ ਅਸੀਂ ਫੜੇ ਨੇ ਤਸਕਰ, ਉਹਦੀ ਜਿਹੜੀ ਸਕਸੈਸ ਰੇਟ ਆ ਉਹ 86% ਆ, ਮਤਲਬ 14 ਕੀ ਪਰਸੈਂਟ ਆ, ਕਿਤੇ ਨਾ ਕਿਤੇ ਲੂਪ ਰਹਿ ਗਏ ਹੋਣਗੇ, ਉਹਦੇ ਕਰਕੇ ਉਹ ਬਰੀ ਬੁਰੀ ਹੋ ਗਏ ਨੇ। ਪਰ ਇਹ ਹੈ ਕਿ ਜਦ ਤੱਕ ਜਿਹੜੇ ਗੈਰ ਸਮਾਜਿਕ ਅਨਸਰ ਨੇ, ਜਿਹੜੇ ਸਮਾਜ ਨੂੰ ਖਰਾਬ ਕਰਦੇ ਨੇ, ਪੰਜਾਬ ਨੂੰ ਖਰਾਬ ਕਰਦੇ, ਉਹਨਾਂ ਵਾਸਤੇ ਕਾਨੂੰਨ ਬਹੁਤ ਸਖਤ ਆ। ਜਾਂ ਤੇ ਫਿਰ ਜਿਹੜਾ NDPS act ਆ, ਸਰਕਾਰ ਨੂੰ ਰੈਜੂਲੇਸ਼ਨ ਪਾਸ ਕਰਕੇ ਇਹਦੇ 'ਚ ਭਾਰਤ ਸਰਕਾਰ ਨੂੰ ਅਮੈਂਡਮੈਂਟ ਕਰਵਾਉਣੀ ਚਾਹੀਦੀ ਹੈਗੀ ਆ। ਇਹਦੇ 'ਚ ਬਹੁਤ ਕੁਝ ਅਮੈਂਡਮੈਂਟ ਦੀ ਲੋੜ ਹੈ, ਕਿਉਂਕਿ ਨਸ਼ਾ ਇਸ ਤਰ੍ਹਾਂ ਦਾ ਆ ਗਿਆ ਕਿ ਜੇ ਤੇ ਕਿਸੇ ਕੋਲ 1 ਗ੍ਰਾਮ ਫੜਿਆ ਜਾਂਦਾ ਹੈਗਾ, ਉਹ ਕਮਰਸ਼ੀਅਲ ਕੁਆਂਟਿਟੀ ਨਹੀਂ ਆਉਂਦੀ ਹੈਗੀ, ਕਈ ਇਸ ਕਰਕੇ ਬਚ ਜਾਂਦੇ ਨੇ। ਤੁਸੀਂ ਕੋਈ ਜਿਹੜਾ ਨਸ਼ੇ ਦਾ ਤਸਕਰ ਵੇਚਣ ਵਾਲੇ ਨੇ ਜਾਂ ਜਿਹੜੇ ਮਾਸਟਰ ਮਾਈਂਡ ਨੇ, ਉਹ ਇਸੇ ਕਰਕੇ ਤੇ ਕਿਸੇ ਪੁਲਿਸ ਜਦੋਂ ਕਾਰਵਾਈ ਕਰਦੀ ਹੈ, ਕਿਸੇ ਕੋਲ 1 ਗ੍ਰਾਮ ਫੜਿਆ, ਕਿਸੇ ਕੋਲ 2 ਗ੍ਰਾਮ, 3 ਗ੍ਰਾਮ ਤੋਂ ਜਿਹੜੀ ਕਮਰਸ਼ੀਅਲ ਜਿਹੜੀ ਹੈ ਆ ਜਾਂਦੀ ਹੈਗੀ ਹੈ। ਇਸ ਕਰਕੇ ਜੋ 3 ਗ੍ਰਾਮ ਦਾ ਪਾਉਂਦੇ ਹੈਗੇ, ਫਿਰ ਉਹਦੀ ਜ਼ਮਾਨਤ ਨਹੀਂ ਹੁੰਦੀ, ਫਿਰ ਸਜ਼ਾ ਚੱਲਦੀ। ਇਹੋ ਜਿਹੀਆਂ ਬਹੁਤ ਸਾਰੀਆਂ ਅਮੈਂਡਮੈਂਟ ਆ ਕਰਨ ਦੀ ਜ਼ਰੂਰਤ ਆ। ਪਰ ਦੂਜਾ ਕਿ ਜਦੋਂ ਤੁਸੀਂ ਪੁਲਿਸ ਨੂੰ ਇੰਨਾ ਜ਼ਿਆਦਾ ਓਪਨ ਹੈਂਡ ਦਿੰਦੇ ਹੋਗੇ, ਉਹਦੇ ਨਾਲ ਫਿਰ ਸਮਾਜ ਦਾ ਵੀ ਨੁਕਸਾਨ ਹੁੰਦਾ, ਸੁਸਾਇਟੀ ਦਾ ਵੀ ਨੁਕਸਾਨ ਹੁੰਦਾ, ਕਿਉਂਕਿ ਪੁਲਿਸ ਫਿਰ ਜ਼ਬਰ ਕਰਦੀ ਹੈ, ਫਿਰ ਜਿਹੜੇ ਬੇਕਸੂਰ ਲੋਕ ਵੀ ਰਗੜੇ ਜਾਂਦੇ। ਹੁਣ ਕੀ ਹੋਊਗਾ ਕਿ ਸੁਖਬੀਰ ਸਿੰਘ ਬਾਦਲ ਵੇਲੇ ਵੀ ਬੜੀ ਵੱਡੀ ਲਹਿਰ ਹੈਗੀ, ਬਹੁਤ ਮੁੰਡਾ ਫੜਦੇ ਹੈਗਾ ਸੀ, ਪਰ ਹੁਣ ਵੀ ਜੇ ਇਹਨਾਂ ਨੇ ਕੋਸ਼ਿਸ਼ ਕੀਤੀ ਹੈਗੀ ਕਿਤੇ ਜਿਹੜੇ ਵਿਕਟਮ ਆ ਉਹਨਾਂ ਦੇ ਮਾਪਿਆਂ ਨੂੰ ਉਹਨਾਂ ਰਗੜਨਾ ਸ਼ੁਰੂ ਕਰ ਦੇਣ ਕਿ ਪੁਲਿਸ ਉਹਨਾਂ ਦੇ ਮਾਪਿਆਂ ਨੂੰ ਬੁਲਾ ਬੁਲਾ ਕੇ ਜੇਬਾਂ ਨਾ ਭਰਨੀਆਂ ਸ਼ੁਰੂ। ਵਿਕਟਮ ਨੂੰ ਵਿਕਟਮ ਰਹਿਣ ਦੇਣਾ ਚਾਹੀਦਾ, ਅਕਿਊਜ਼ ਨੂੰ ਅਕਿਊਜ਼ ਰਹਿਣਾ ਚਾਹੀਦਾ। ਹੁਣ ਜਿਹੜਾ ਖਾਣ ਜਿਹਨੂੰ ਬੱਚੇ ਨੂੰ ਲਤ ਲੱਗ ਗਈ ਇਸ ਟਾਈਮ ਪੰਜਾਬ, ਮੈਂ ਤਾਂ ਕਹਿੰਦਾ ਕਿ ਪੰਜਾਬ 'ਚ 40-50 ਹਜ਼ਾਰ ਜਿੰਦਾ ਲਾਸ਼ਾਂ ਤੁਰੀਆਂ ਫਿਰਦੀਆਂ ਹੈਗੀਆਂ ਨੇ। ਉਹਨਾਂ ਨੂੰ ਤੇ ਨਸ਼ਾ ਛੁਡਾਊ ਕੇਂਦਰ ਰੱਖਣੇ ਚਾਹੀਦੇ ਹੈਗੇ ਨੇ, ਉੱਥੇ ਉਹਨਾਂ ਨੂੰ ਗੋਲੀ ਦੇਣੀ ਚਾਹੀਦੀ ਹੈਗੀ ਆ। ਉਹਨੂੰ ਗੋਲੀ ਵੀ ਕਹਿੰਦੇ ਜੇ ਗੋਲੀ ਆ ਉਹ ਟਰੈਮਾਡੋਲ ਜਿਹੀ ਹੈਗੀ ਆ, ਉਹ ਖੁਦ ਨਸ਼ੇ ਤੇ ਲੱਗ ਜਾਂਦੀ ਹੈ। ਪਰ ਇਹ ਕਿ ਉਹ ਇੰਨਾ ਮਾਰੂ ਨਹੀਂ ਹੈਗਾ। ਹੁਣ ਇਸ ਮਸਲੇ 'ਚ ਸਰਕਾਰ ਨੇ ਜਿਹੜੀ ਅੱਜ ਕੋਸ਼ਿਸ਼ ਕੀਤੀ, SSP DCs ਨੂੰ ਡਾਇਰੈਕਸ਼ਨ ਦਿੱਤੀ ਆ ਕਿ ਤੁਹਾਡੀ ਆਪਸੀ ਤਾਲਮੇਲ ਦੀ ਬੜੀ ਜ਼ਰੂਰਤ ਹੈਗੀ ਆ, ਕਿਉਂਕਿ ਜੇ ਕਿਸੇ ਦਾ ਪਲਾਟ ਹੈ, ਰਜਿਸਟਰੀ ਆ, ਉਹ DC ਨੇ ਦੇਣੀ ਜਾਣਕਾਰੀ ਕਿ ਇਸ ਫਲਾਣੇ ਸੋ ਫਲਾਣੇ ਦੀ ਇੱਥੇ ਪ੍ਰਾਪਰਟੀ ਆ ਜਾਂ ਉੱਥੇ ਪੀਲਾ ਪੰਜਾ ਜਿਹਨੂੰ ਬੁਲਡੋਜ਼ਰ ਚਲਾਇਆ ਜਾ ਸਕੇ। ਪਰ ਨਸ਼ਾ ਰੋਕਣਾ ਪੰਜਾਬ ਦੇ ਵਿੱਚ ਬੜਾ ਜ਼ਰੂਰੀ ਆ। ਜੇ ਨਸ਼ਾ ਨਾ ਰੋਕਿਆ ਗਿਆ ਤੇ ਇਹ ਸਰਕਾਰ ਨੂੰ ਵੀ ਲੋਕਾਂ ਨੇ ਮਾਫ ਨਹੀਂ ਕਰਨਾ ਹੈਗਾ। ਸਖਤੀ ਕਰਨ ਦੀ ਜ਼ਰੂਰਤ ਆ ਜ਼ਿਆਦਾ, ਤੇ ਵਿਕਟਮ ਨੂੰ ਵਿਕਟਮ ਰਹਿਣ ਦੇਣਾ ਚਾਹੀਦਾ। ਜਿਹੜੇ ਅਕਿਊਜ਼ ਨੇ, ਦੋਸ਼ੀ ਨੇ, ਉਹਨਾਂ ਦੀਆਂ ਜਿਹੜੀਆਂ ਵਾ ਸਜ਼ਾ, ਉਹ ਕਾਨੂੰਨ ਦੇ ਵਿੱਚ ਅਜਿਹੀਆਂ ਧਾਰਾਵਾਂ ਹੈ ਕਿ ਜਿਹੜੇ ਬੰਦੇ ਨੂੰ ਜ਼ਮਾਨਤ ਨਾ ਹੋਵੇ, ਤੇ ਉਹ ਉਸ ਮਸਲੇ ਵਿੱਚ ਸਰਕਾਰ ਨੂੰ ਕਰਨਾ ਚਾਹੀਦਾ ਹੈਗਾ। ਹੁਣ ਸਰਕਾਰ ਦੀ ਇਸੇ ਕਰਕੇ ਦੋ ਚੀਜ਼ਾਂ ਤੇ ਸਰਕਾਰ ਦਾ ਜਿਹੜਾ ਫੋਕਸ ਹੈ, ਇੱਕ ਨਸ਼ਿਆਂ ਨੂੰ ਲੈ ਕੇ, ਇੱਕ ਕਰਪਸ਼ਨ ਨੂੰ ਲੈ ਕੇ, ਕਿ ਤਾਂ ਜੋ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਲਈਏ। ਹੁਣ ਦੇਖੋ, ਜਿਹਦਾ ਘਰ ਉੱਜੜ ਜਾਂਦਾ ਹੈਗਾ, ਉਹ ਤੇ ਕਿਸੇ ਵੀ ਸਰਕਾਰ ਨੂੰ ਮਾਫ ਨਹੀਂ ਕਰਦਾ ਹੈਗਾ। ਹੁਣ ਇਹ ਹੈ ਕਿ ਇੱਕ ਲਹਿਰ ਸਰਕਾਰ ਨੇ ਚਲਾਈ ਹੈ ਔਰ ਲੋਕਾਂ ਨੂੰ ਵੀ ਇਹਦੇ 'ਚ ਖੜਾ ਹੋਣਾ ਚਾਹੀਦਾ ਹੈਗਾ ਔਰ ਪੁਲਿਸ ਨੂੰ ਸਭ ਕੁਝ ਪਤਾ ਹੁੰਦਾ। ਹੁਣ ਅੱਜ ਹੀ ਇੱਕ DSP ਦੀ ਵੀਡੀਓ ਘਰ ਜਾ ਕੇ ਲੋਕਾਂ ਨੂੰ ਦਬਕਾਉਂਦੇ ਫਿਰਦੇ ਹੈਗੇ ਨੇ ਕਿ ਸਾਡੇ CM ਦੀ ਡਾਇਰੈਕਸ਼ਨ ਆ, ਸਾਡੇ DGP ਦੀ ਡਾਇਰੈਕਸ਼ਨ ਆ। ਵੀ DSP ਤੇ ਤੁਸੀਂ ਭਾਈ ਪਹਿਲਾਂ ਵੀ ਉੱਥੇ ਲੱਗੇ ਸੀ, ਪਹਿਲਾਂ ਕਿਉਂ ਨਹੀਂ ਸੀ ਤੁਸੀਂ ਜਾਗੇ, ਹੁਣ ਕਿਉਂ ਜਾਗੇ ਹੈਗੇ ਨੇ? ਹੁਣ ਕਿਤੇ ਨਾ ਕਿਤੇ ਕਿ ਪੁਲਿਸ ਵੀ ਮਿਲੀ। ਅੱਜ ਫਿਰ ਇਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਪੰਜ ਮੰਤਰੀਆਂ ਨੇ, ਹਰਪਾਲ ਸਿੰਘ ਚੀਮਾ, aman Arora, ਡਾਕਟਰ ਬਲਬੀਰ ਸਿੰਘ, ਲਾਲਜੀਤ ਸਿੰਘ ਭੁੱਲਰ ਔਰ ਤਰਨਪ੍ਰੀਤ ਸਿੰਘ ਸੋਂਦ, ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੀਆਂ ਪੁਲਿਸ ਦੀਆਂ ਜਿਹੜੀਆਂ ਮਿਲੀਆਂ ਸੀ ਕਾਲੀਆਂ ਭੇਡਾਂ 10,000 ਬੰਦਾ ਸਾਡੇ CM ਸਾਹਿਬ ਨੇ ਬਦਲਿਆ ਹੈਗਾ। ਹੁਣ ਇਹ ਕਿ ਜਦ ਤੱਕ ਅਸੀਂ ਉੱਪਰੋਂ ਹੱਥ ਨਹੀਂ ਨਾ ਪਾਉਂਦੇ, ਦੇਖੋ ਕਹਿੰਦੇ ਘਰ ਦੀਆਂ ਪੌੜੀਆਂ ਹੋਣ ਜਾਂ ਕਿਸੇ ਬਿਲਡਿੰਗ ਦੀਆਂ ਪੌੜੀਆਂ ਹੋਣ, ਤੁਸੀਂ ਥੱਲਿਓਂ ਸਾਫ਼ ਨਹੀਂ ਕਰਦੇ, ਗੰਦ ਹਮੇਸ਼ਾ ਉੱਪਰ ਆਉਂਦਾ। ਜੇ ਤੁਸੀਂ ਉੱਪਰ ਤੋਂ ਥੱਲੇ ਪੌੜੀਆਂ ਸਾਫ਼ ਕਰਦੇ ਹੋਗੇ ਨਾ ਤੇ ਸਾਰਾ ਘਰ ਸਾਫ਼ ਹੋਊਗਾ। ਜੇ ਤੁਸੀਂ ਥੱਲਿਓਂ ਪੌੜੀਆਂ ਸਾਫ਼ ਕਰਨ ਦੀ ਕੋਸ਼ਿਸ਼ ਕਰੋਗੇ ਕਿ ਘਰ ਸਾਰਾ ਸਾਫ਼ ਹੋ ਜਾ, ਫਿਰ ਤੇ ਪੋਸੀਬਲ ਨਹੀਂ ਹੈਗਾ। ਇਸ ਕਰਕੇ ਉੱਪਰਲਿਆਂ ਨੂੰ ਨੱਥ ਪਾਉਣ ਦੀ ਜ਼ਰੂਰਤ ਆ। ਜਿਹੜੇ ਪੁਲਿਸ ਦੇ ਜਿਹੜੇ ਅਫਸਰ ਨੇ, ਜਿਨ੍ਹਾਂ ਨੇ ਪ੍ਰਾਪਰਟੀਆਂ ਨਸ਼ੇ ਤੋਂ ਬਣਾਈਆਂ, ਪਹਿਲਾਂ ਬੁਲਡੋਜ਼ਰ ਉਹਨਾਂ ਦੇ ਘਰ ਤੇ ਚੱਲਣਾ ਚਾਹੀਦਾ, ਪੋਲੀਟੀਸ਼ੀਅਨਾਂ ਦੇ ਘਰ ਤੋਂ ਚੱਲਣਾ ਚਾਹੀਦਾ ਹੈਗਾ ਸੀ। ਆਮ ਨਹੀਂ, ਜਿਹੜਾ ਛੋਟਾ ਜਿਹੜਾ ਤਸਕਰ ਜਿਹਨੂੰ ਮੱਛੀਆਂ ਨੇ, ਹਜੇ ਤਸਕਰ ਜਿਹੜੇ ਮਗਰਮੱਛ ਉਹਦੇ ਕਾਬੂ ਨਹੀਂ ਆਏ, ਜਿਨ੍ਹਾਂ ਦੀ ਅਫਸਰਾਂ ਦੀ ਵੀ ਮਿਲੀ ਭੁਗਤ ਆ। ਜਿਹੜੇ ਛੋਟੇ ਨੇ, ਜਿਹੜੇ ਕੋਰੀਅਰ ਨੇ, ਜਿਹੜੇ ਗਾਂਹ ਕੋਰੀਅਰ ਦੇ ਤੌਰ ਤੇ ਬੁੜੀਆਂ ਬੰਦੇ ਕੰਮ ਕਰ ਰਹੇ, ਤੁਸੀਂ ਉਹਨਾਂ ਨੂੰ ਕਾਬੂ ਕਰ ਰਹੇ ਹੋ। ਜਿਹੜੇ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਲੋਕ ਰਹਿ ਰਹੇ, ਠੀਕ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਚਲੋ ਉਮੀਦ ਕਰਦੇ ਹਾਂ ਕਿ ਪੰਜਾਬ ਬਚ ਜੇ, ਨਸ਼ਿਆਂ ਤੋਂ ਬਚ ਜੇ, ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਨਾ ਉਹ ਨਸ਼ਿਆਂ ਨੇ ਬਰਬਾਦ ਕਰ ਦਿੱਤੀ, ਖਾਸ ਕਰਕੇ ਜਦੋਂ ਦੇ ਪੰਜਾਬ ਦੇ ਵਿੱਚ ਮੈਡੀਕਲ ਨਸ਼ੇ ਆਏ ਨੇ। ਹੁਣ ਮੈਡੀਕਲ ਨਸ਼ੇ ਆ ਕਿੱਥੋਂ ਰਹੇ ਨੇ? ਫੈਕਟਰੀਆਂ ਚੋਂ। ਤੇ ਫੈਕਟਰੀਆਂ ਚੋਂ ਪਹਿਲਾਂ ਵੀ ਅਕਾਲੀਆਂ ਵੇਲੇ ਇੰਨੀ ਸਖਤ ਹੋਈ, ਕਈ ਪੁਲਿਸ ਅਫਸਰ ਜਾ ਕੇ ਨੇ ਉਹ ਦਿੱਲੀਓਂ ਇੰਨਾ ਪੈਸਾ ਕਮਾ ਲਿਆਏ ਸੀ, ਬੱਦੀ ਤੋਂ ਇੰਨਾ ਪੈਸਾ ਕਮਾ ਲਿਆਏ ਸੀ, ਬਾਅਦ ਚ ਕਈ ਛੁੱਟੀ ਤੇ ਚਲ ਗਏ ਹੈਗੇ ਨੇ, ਫਿਰ ਮਹਿਕਮੇ ਅਜੇ ਪੈਸਾ ਐਡਜਸਟ ਕਰ ਰਹੇ ਸੀ। ਇਸ ਕਰਕੇ ਅਜਿਹੀ ਸਥਿਤੀ ਦੇ ਵਿੱਚ ਸਰਕਾਰ ਨੂੰ ਕੰਟਰੋਲ ਵੀ ਰੱਖਣਾ ਪੈਣਾ, ਪੁਲਿਸ ਤੇ ਕੰਟਰੋਲ ਵੀ ਰੱਖਣਾ ਪੈਣਾ ਹੈਗਾ ਕਿ ਪੁਲਿਸ ਦੀ ਕਿੰਨੀ ਸ਼ਮੂਲੀਅਤ ਹੈਗੀ ਆ, ਕਿੰਨੀ ਮਿਲੀ ਭੁਗਤ ਆ, ਉਹਨਾਂ ਤੇ ਕੀ ਪੰਜ ਜਿਹੜੇ ਮੰਤਰੀ ਉਹ ਕਿੰਨਾ ਨਿਗਰਾਨੀ ਰੱਖਦੇ ਹੈਗੇ ਨੇ। ਔਰ 3 ਮਹੀਨੇ ਬਾਅਦ ਇਹਨਾਂ ਨੇ ਟਾਈਮ ਬਾਉਂਡ, 3 ਮਹੀਨੇ ਬਾਅਦ ਜਿਹੜੀ 5 ਮੈਂਬਰੀ ਕਮੇਟੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉਹਨਾਂ ਨੇ ਬਣਾਈ ਆ, ਉਹ ਕਿਹੋ ਜਿਹੀ ਰਿਪੋਰਟ ਦਿੰਦੇ ਹੈਗੇ ਨੇ। ਕੋਈ ਕਹਿੰਦੇ ਅਸੀਂ ਪਿੰਡਾਂ 'ਚ ਜਾਵਾਂਗੇ ਜੀ, ਲੋਕਾਂ ਨੂੰ ਜਾ ਕੇ ਮਿਲਾਂਗੇ, ਪਰ ਉਹੀ ਸਵਾਲ ਹੈ ਕਿ ਤੁਸੀਂ ਤੇ ਰਾਏ ਲੈ ਲਓਗੇ, ਲੋਕੀ ਦੇ ਦੇਣਗੇ ਰਾਏ, ਤੁਸੀਂ ਕਿਉਂਕਿ MLA ਹੋ ਤੇ ਤੁਸੀਂ ਤਾਂ ਪਹਿਲਾਂ ਹੀ ਹਲਕੇ 'ਚ ਰਹਿੰਦੇ ਹੈਗੇ। ਅੱਜ ਤੋਂ ਪਹਿਲਾਂ ਜਿੱਦਾਂ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ 5 ਮੰਤਰੀਆਂ ਦੀ ਕਮੇਟੀ ਬਣਾਈ ਕਿ ਇਹਨਾਂ ਨੂੰ ਪੰਜਾਂ ਦੇ ਹਲਕੇ ਜਿਹੜੇ ਕਿਸੇ ਪਿੰਡ ਦੇ ਲੋਕਾਂ ਨੇ, ਸਰਪੰਚਾਂ ਨੇ, ਮੈਂਬਰ ਪੰਚਾਇਤਾਂ ਨੇ, ਪੰਚਾਇਤ ਨੇ ਜਾਂ ਆਮ ਲੋਕਾਂ ਨੇ ਇਹਨਾਂ ਪੰਜਾਂ ਜਾਣਿਆਂ ਨੂੰ ਵੀ ਨਹੀਂ ਦੱਸਿਆ ਹੋਊਗਾ ਕਿ ਸਾਡੇ ਪਿੰਡਾਂ 'ਚ ਨਸ਼ਾ ਵਿਕਦਾ ਹੈਗਾ। ਤੇ ਜੇ ਉਦੋਂ ਉਹਨਾਂ ਨੇ ਦੱਸਿਆ ਹੋਊਗਾ ਲੋਕਾਂ ਨੇ, ਪੰਜਾਂ ਮੰਤਰੀ ਜਿਹੜੇ ਇਸ ਟਾਈਮ ਪੰਜ ਮੈਂਬਰੀ ਕਮੇਟੀ ਹੈ, ਤੇ ਫਿਰ ਇਹਨਾਂ ਦੇ ਖਿਲਾਫ ਵੀ ਤੇ ਕਾਰਵਾਈ ਹੋਣੀ ਚਾਹੀਦੀ। ਉਦੋਂ ਤੁਸੀਂ ਚੁੱਪ ਕਰਕੇ ਕਿਉਂ ਬੈਠੇ ਰਹੇ ਹੈਗੇ ਨੇ? ਤੁਹਾਡੇ ਆਪ ਦੇ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਵਿਕਿਆ, ਸ਼ਰਾਬ ਪੀ ਪੀ ਕੇ ਲੋਕੀ ਮਰੇ ਹੈਗੇ ਨੇ, ਉਹ ਕਾਰਵਾਈ ਤੇ ਤੁਹਾਨੂੰ ਕਰਨੀ ਚਾਹੀਦੀ ਸੀ, ਤੁਸੀਂ ਖੁੱਲ੍ਹ ਕੇ ਬੋਲੇ ਨਹੀਂ ਹੈਗੇ। ਪਰ ਫਿਰ ਵੀ ਚਲੋ ਉਮੀਦ ਕਰਦੇ ਹੈਗੇ ਨੇ ਕਿ ਇਹ ਜਿਹੜੇ ਬਾਕੀ ਇਸ ਸਰਕਾਰ ਦੇ ਮਹੀਨੇ ਬਚੇ ਨੇ, ਜਿਹੜੇ ਨਸ਼ੇ ਦੇ ਤਸਕਰ ਨੇ, ਜਿਵੇਂ ਸਰਕਾਰ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਜਾਂ ਤੇ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ੇ ਦਾ ਜਿਹੜਾ ਵੇਚਣ ਦਾ ਕਾਰੋਬਾਰ ਛੱਡ ਦਿਓ। ਉਮੀਦ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਦੇ ਖਿਲਾਫ ਸਰਕਾਰ ਸਖਤ ਕਾਰਵਾਈ ਕਰੇ ਔਰ ਪੰਜਾਬ ਬਚ ਜੇ।